ਸੋਮਵਾਰ ਦਾ ਦਿਨ ਅੱਸੂ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਸੀ। ਗੁਰਦੇਵ ਸਵਖ਼ਤੇ ਹੀ ਉੱਠ ਗਿਆ। ਇਸ਼ਨਾਨ ਕੀਤਾ ਤੇ ਆਪਣੇ ਘਰ ਤੋਂ ਬੱਸ ਥੋੜ੍ਹਾ ਜਿਹਾ ਹੀ ਦੂਰ ਗੁਰਦੁਆਰਾ ਸਾਹਿਬ 'ਚ ਜਾ ਕੇ ਮੱਥਾ ਟੇਕ ਕੇ ਵਾਪਸ ਆ ਗਿਆ। ਗੁਰੂ ਘਰ ਜਾ ਕੇ ਉਸਦੀ ਰੂਹ ਤਰੋ-ਤਾਜ਼ਾ ਹੋ ਗਈ। ਪਹਿਲਾਂ ਤੋਂ ਹੀ ਗੁਰੂ ਘਰ ਜਾ ਕੇ ਸੀਸ ਨਿਵਾਉਣ ਦੀ ਉਸਦੀ ਆਦਤ ਬਣੀ ਹੋਈ ਸੀ। ਆਮ ਤੌਰ 'ਤੇ ਭਾਵੇਂ ਕਦੇ ਉਹ ਰੋਜ਼ ਦਾ ਜਾਣਾ ਖੁੰਝ ਜਾਵੇ, ਪਰ ਦਸਵੀਂ ਸੰਗਰਾਂਦ ਨੂੰ ਹਰ ਹਾਲ ਜਾਂਦਾ ਸੀ। ਸਵੇਰੇ ਨਹੀਂ ਤਾਂ ਸ਼ਾਮ ਤੱਕ ਜਾ ਆਉਂਦਾ। ਘਰ ਆ ਕੇ ਉਹ ਤਿਆਰ ਹੋਇਆ, ਹਾਜ਼ਰੀ ਖਾਧੀ ਤੇ ਮੱਥਾ ਟੇਕ ਟੈਕਸੀ ਦੀ ਸੀਟ 'ਤੇ ਬੈਠ ਗਿਆ। ਰੋਜ਼ਾਨਾ ਵਾਂਗ ਸੁਖਵੰਤ ਉਸ ਨੂੰ ਗੇਟ ਤੱਕ ਵਿਦਾ ਕਰਨ ਆਈ। ਜਦੋਂ ਗੁਰਦੇਵ ਫਿਰਨੀ ਦਾ ਪਹਿਲਾ ਮੋੜ ਮੁੜ ਗਿਆ ਤਾਂ ਸੁਖਵੰਤ ਨੇ ਗੇਟ ਭੇੜ ਲਿਆ। ਸਵੇਰ ਦਾ ਸੂਰਜ ਪੂਰਬ ਦੀਆਂ ਪਹਾੜੀਆਂ 'ਚੋਂ ਹੌਲੀ-ਹੌਲੀ ਉਤਾਂਹ ਉੱਠ ਰਿਹਾ ਸੀ। ਗੁਰਦੇਵ ਨੇ ਨਜ਼ਰ ਮਾਰੀ ਤਾਂ ਸੂਰਜ
ਪਿੱਤਲ ਦੀ ਪਰਾਤ ਜਿੱਡਾ ਪੂਰੀ।
ਲਾਲੀ 'ਚ ਸੁੰਦਰ ਨਜ਼ਾਰਾ ਪੇਸ਼ ਕਰ ਰਿਹਾ ਸੀ। ਦੂਰ-ਦੂਰ ਤੱਕ ਹਰੇ-ਭਰੇ ਝੋਨੇ ਦੇ ਖੇਤ ਦਿਸ ਰਹੇ ਸਨ। ਹੌਲੀ-ਹੌਲੀ ਟੈਕਸੀ ਨੂੰ ਅੱਗੇ ਵੱਲ ਤੋਰਦਾ ਉਹ ਸਵੇਰ ਦੀ ਸ਼ਾਂਤ ਤੇ ਬਹੁਤ ਪਿਆਰੀ ਰੂਪ-ਰੇਖਾ ਨੂੰ ਨਿਹਾਰ ਰਿਹਾ ਸੀ। ਫਿਰਨੀ ਦੇ ਖੱਬੇ ਪਾਸੇ ਲੱਗੇ ਭਾਂਤ-ਸੁਭਾਂਤੇ ਰੁੱਖ ਸੋਹਣੀ ਕੁਦਰਤ ਦਾ ਗੀਤ ਗਾਉਂਦੇ ਪ੍ਰਤੀਤ ਹੋ ਰਹੇ ਸਨ। ਉਸਨੇ ਕਾਰ ਦੇ ਸਾਰੇ ਸ਼ੀਸ਼ੇ ਥੱਲੇ ਲਾਹ ਲਏ। ਚਾਰੇ ਪਾਸੇ ਪੰਛੀਆਂ ਦੀਆਂ ਮਨਮੋਹਕ ਆਵਾਜ਼ਾਂ ਕੰਨਾਂ 'ਚ ਰਸ ਘੋਲ ਰਹੀਆਂ ਸਨ। ਪਿੰਡ ਦੇ ਵੱਡੇ ਟੋਭੇ ਕੋਲ ਆ ਕੇ ਉਸਨੇ ਕਾਰ ਹੌਲੀ ਕਰ ਲਈ। ਟੋਭੇ 'ਚ ਮੁਰਗਾਬੀਆਂ ਪੂਰੀ ਮਸਤੀ 'ਚ ਤੈਰ ਰਹੀਆਂ ਸਨ। ਟੋਭੇ ਦੀ ਪਾਲ ਉੱਤੇ ਕੁਝ ਟਟੀਰੀਆਂ ਉੱਚੀ-ਉੱਚੀ ਬੋਲਦੀਆਂ ਨਿੱਕੀਆਂ-ਨਿੱਕੀਆਂ ਉਡਾਰੀਆਂ ਭਰ ਰਹੀਆਂ ਸਨ। ਇੱਕ ਵੀਹ-ਪੱਚੀ ਤੋਤਿਆਂ ਦੀ ਡਾਰ ਉਸ ਦੇ ਉੱਪਰੋਂ ਲੰਘ ਗਈ। ਕੁਝ ਕਾਂ ਪੱਛਮ ਵੱਲ ਨੂੰ ਡਾਰ ਬਣਾ ਕੇ ਉੱਡ ਜਾ ਰਹੇ ਸਨ। ਉਹ ਮਨ ਹੀ ਮਨ ਮੁਸਕਰਾਇਆ। ਸ਼ਹਿਰ ਵੱਲ ਜਾਂਦੀ ਮੁੱਖ ਸੜਕ ਤੋਂ ਉਹ ਅਜੇ ਦੋ ਕੁ ਏਕੜ ਉਰਾਂ ਹੀ ਸੀ ਕਿ ਉਸ ਨੂੰ ਜ਼ੈਲਦਾਰਾਂ ਦਾ ਮੁੰਡਾ ਰਘਬੀਰ ਫੌਜੀ ਆਪਣਾ ਬੈਗ ਚੁੱਕੀ ਆਉਂਦਾ ਦਿਸਿਆ। ਉਸ ਗੱਡੀ ਰੋਕ ਲਈ ਤੇ ਤਾਕੀ ਖੋਲ੍ਹ ਕੇ ਆਵਾਜ਼ ਮਾਰੀ, "ਓ ਬੱਲੇ ਰਘਬੀਰ ਸਿਆਂ, ਲੱਗਦੈ ਅੱਜ ਈ ਛੁੱਟੀ ਆਇਐਂ।" "ਸਤਿ ਸ੍ਰੀ ਅਕਾਲ ਵੀਰ ਜੀ।" "ਹਾਂ, ਤੁਸੀਂ ਸੱਚ ਸਿਆਣਿਆ। ਆਹ ਹੁਣੇ ਹੀ ਮਾਜਰੀ ਵਾਲਾ ਪੰਡਤਾਂ ਦਾ ਮੁੰਡਾ ਸਤੀਸ਼ ਮੈਨੂੰ ਰੋਡ 'ਤੇ ਉਤਾਰ ਕੇ ਗਿਐ।" ਅੱਗੋਂ ਰਘਬੀਰ ਬੋਲਿਆ। ਫੇਰ ਉਹ ਦੋਵੇਂ ਜਣੇ ਬੜੇ ਇਤਫ਼ਾਕ ਨਾਲ ਜੱਫੀ ਪਾ ਕੇ ਮਿਲੇ। "ਆ ਬੈਠ ਗੱਡੀ 'ਚ, ਤੈਨੂੰ ਘਰ ਛੱਡ ਕੇ ਆਵਾਂ।" ਗੁਰਦੇਵ ਨੇ ਉਸ ਨੂੰ ਬਾਂਹ ਤੋਂ ਫੜ ਕੇ ਕਾਰ ਵੱਲ ਨੂੰ ਕੀਤਾ। "ਨਹੀਂ ਨਹੀਂ ਗੁਰਦੇਵ ਵੀਰ, ਮੈਂ ਤੁਰ ਕੇ ਹੀ ਚਲੇ ਜਾਣੈ। ਚੌਵੀ ਘੰਟੇ ਹੋ ਗਏ ਰੇਲ 'ਚ ਬੈਠੇ ਨੂੰ, ਲੱਤਾਂ ਆਕੜੀਆਂ ਪਈਐਂ, ਮਸਾਂ ਤੁਰਨ ਦਾ ਮੌਕਾ ਮਿਲਿਐ।"
ਰਘਬੀਰ ਨੇ ਗੁਰਦੇਵ ਦੇ ਦੋਵੇਂ ਹੱਥਾਂ ਨੂੰ ਆਪਣੇ ਹੱਥਾਂ 'ਚ ਘੁੱਟਦਿਆਂ ਕਿਹਾ। "ਚੱਲ ਫੇਰ ਤੇਰੀ ਮਰਜ਼ੀ, ਜਿਵੇਂ ਤੈਨੂੰ ਠੀਕ ਲੱਗੇ। ਨਾਲੇ ਤੁਸੀਂ ਫੌਜੀ ਜਵਾਨ ਤਾਂ ਉਂਜ ਵੀ ਐਕਟਿਵ ਰਹਿੰਦੇ ਓ, ਵਧੀਆ ਗੱਲ ਹੈ। ਪਰਮਾਤਮਾ ਤੈਨੂੰ ਤੰਦਰੁਸਤੀ ਬਖ਼ਸ਼ੇ ਛੋਟੋ ਭਰਾ। ਹਾਂ ਸੱਚ, ਕਿਤੇ ਸਾਰੀ ਛੁੱਟੀ ਕੱਟ ਕੇ ਐਵੇਂ ਈ ਨਾ ਮੁੜ ਜਾਈਂ, ਘਰ ਮਿਲ ਕੇ ਜਾਵੀਂ।" ਗੁਰਦੇਵ ਅਪਣੱਤ ਵਿੱਚ ਆਖ ਰਿਹਾ ਸੀ। "ਠੀਕ ਐ ਵੀਰ, ਮੈਂ ਜ਼ਰੂਰ ਮਿਲਾਂਗਾ। ਹੋਰ ਭਰਜਾਈ ਤੇ ਨਿਆਣੇ ਨਿੱਕੇ ਠੀਕ ਐ ਸਭ?" ਰਘਬੀਰ ਨੇ ਆਪਣਾ ਬੈਗ ਮੁੜ ਮੋਢੇ ਟੰਗਦਿਆਂ ਪੁੱਛਿਆ। "ਹਾਂ ਹਾਂ, ਬਿਲਕੁਲ, ਕਿਰਪਾ ਹੈ ਮਹਾਰਾਜ ਦੀ।" ਐਨਾ ਕਹਿ ਕੇ ਗੁਰਦੇਵ ਨੇ ਮੁੜ ਕੇ ਰਘਬੀਰ ਨਾਲ ਹੱਥ ਮਿਲਾਇਆ ਤੇ ਗੱਡੀ ਦੀ ਤਾਕੀ ਖੋਲ੍ਹ ਕੇ ਗੱਡੀ ਤੋਰ ਲਈ। ਰਘਬੀਰ ਬੜੀ ਲੰਮੀ-ਲੰਮੀ ਡਿੰਗ ਪਿੰਡ ਵੱਲ ਨੂੰ ਹੋ ਤੁਰਿਆ। ਲੰਮਾ ਸੁਨੱਖਾ ਗੱਭਰੂ ਰਘਬੀਰ ਚਾਰ ਕੁ ਸਾਲ ਪਹਿਲਾਂ ਹੀ ਫ਼ੌਜ 'ਚ ਭਰਤੀ ਹੋਇਆ ਸੀ। ਗੁਰਦੇਵ ਹੁਣ ਜੀ. ਟੀ. ਰੋਡ 'ਤੇ ਚੜ੍ਹ ਚੁੱਕਾ ਸੀ। ਉਹ ਸੋਚਣ ਲੱਗਾ ਕਿ ਕੰਮ ਤਾਂ ਮਨੁੱਖ ਦਾ ਕਰਮ ਹੈ। ਵੇਖੋ ਇਹਨਾਂ ਫੌਜੀ ਜਵਾਨਾਂ ਨੂੰ, ਕਿੰਨੀਆਂ ਸਿਦਕ-ਦਿਲੀ ਨਾਲ ਦੇਸ਼ ਸੇਵਾ ਕਰਦੇ ਨੇ। ਸਾਰੀ ਜਵਾਨੀ ਹੀ ਘਰ ਤੋਂ ਬਾਹਰ ਲੰਘ ਜਾਂਦੀ ਹੈ। ਬਹੁਤ ਵੱਡੀ ਕੁਰਬਾਨੀ ਹੈ। ਬਈ ਰੁਜ਼ਗਾਰ ਦੇ ਹੀਲੇ-ਵਸੀਲੇ ਤਾਂ ਸਾਰੇ ਹੀ ਲੱਗੇ ਹੋਏ ਨੇ, ਪਰ ਸੱਚਮੁੱਚ ਕਈ ਕੰਮ ਬੜੇ ਕਠਿਨਾਈ ਵਾਲੇ ਨੇ। ਇਹਨਾਂ ਸੈਨਿਕਾਂ ਨੂੰ ਹੀ ਵੇਖ ਲਵੋ, ਜਿਹੜੀਆਂ ਥਾਵਾਂ ਕਦੇ ਬੰਦਾ ਸੁਪਨੇ ਵਿੱਚ ਵੀ ਨਹੀਂ ਵੇਖਦਾ, ਇਹ ਉੱਥੇ ਜਾ ਕੇ ਵੀ ਡਿਊਟੀਆਂ ਕਰਦੇ ਨੇ। ਇਸ ਮੌਕੇ ਉਸ ਨੂੰ ਆਪਣੇ ਦੋਸਤ ਸੁਖਪਾਲ ਪਾਲੀ ਦੀ ਯਾਦ ਵੀ ਆ ਗਈ, ਜਿਸ ਨੂੰ ਆਪਣੀ ਨਵ-ਵਿਆਹੁਤਾ ਨਾਲ ਜ਼ਿੰਦਗੀ ਗੁਜ਼ਾਰਨ ਦਾ ਇੱਕ ਸਾਲ ਵੀ ਸਮਾਂ ਨਹੀਂ ਮਿਲਿਆ। ਦੂਜੀ ਛੁੱਟੀ ਕੱਟ ਕੇ ਗਿਆ ਤੇ ਦੇਸ਼ ਦੀ ਰੱਖਿਆ ਕਰਦਾ-ਕਰਦਾ ਸਰਹੱਦ 'ਤੇ ਸ਼ਹੀਦੀ ਜਾਮ ਪੀ ਗਿਆ। ਪਰ ਉਸਦੀ ਕਹੀ ਇਹ ਗੱਲ ਕਿ ਮਰ ਤਾਂ ਗੁਰਦੇਵ ਸਿਆਂ ਉਂਜ ਵੀ ਜਾਂਦਾ ਹੀ ਐ ਬੰਦਾ, ਜਦੋਂ ਆ ਲੱਗਦੀ ਐ। ਜੇਕਰ ਜਿੰਦ ਦੇਸ਼ ਕੌਮ ਦੇ ਲੇਖੇ ਲੱਗ ਜਾਵੇ ਤਾਂ ਆਦਮੀ ਬਾਕੀਆਂ ਤੋਂ ਵੱਖਰਾ ਪਛਾਣਿਆ ਜਾਂਦਾ। ਵਾਰ-ਵਾਰ ਚੇਤੇ ਆ ਰਹੀ ਸੀ। ਜਦੋਂ ਉਸਦੀ ਦੇਹ ਤਿਰੰਗੇ 'ਚ ਲਿਪਟੀ ਉਸਦੀ ਪਿੰਡ ਪਹੁੰਚੀ ਸੀ ਤਾਂ ਘਰ-ਘਰ ਸੋਗ ਪਿਆ ਹੋਇਆ ਸੀ, ਪਰ ਗੱਲਾਂ ਉਸਦੀ ਦੇਸ਼ ਸੇਵਾ ਕਰਦਿਆਂ ਪ੍ਰਾਪਤ ਕੀਤੀ ਸ਼ਹੀਦੀ ਦੀਆਂ ਹੀ ਹੋ ਰਹੀਆਂ ਸਨ। ਗੁਰਦੇਵ ਦੇ ਮਨ 'ਚ ਸੱਚਮੁੱਚ ਦੇਸ਼ ਖਾਤਰ ਆਪਣੀਆਂ ਸੇਵਾਵਾਂ ਦੇਣ ਵਾਲੇ ਲੋਕਾਂ ਪ੍ਰਤੀ ਬਹੁਤ ਆਦਰ-ਸਤਿਕਾਰ ਸੀ। ਜਦੋਂ ਵੀ ਉਹ ਆਪਣੇ ਪਿੰਡ ਤੋਂ ਚਾਰ ਕੁ ਮੀਲ ਦੂਰ ਲਿੰਕ ਸੜਕ 'ਤੇ ਲੱਗੇ ਇੱਕ ਸ਼ਹੀਦ ਫੌਜੀ ਜਵਾਨ ਦਾ ਆਦਮ-ਕੱਦ ਬੁੱਤ ਵੇਖਦਾ ਤਾਂ ਆਪਣਾ ਸਿਰ ਝੁਕਾ ਕੇ ਨਮਸਕਾਰ ਕਰਦਾ ਤੇ ਕਦੇ-ਕਦੇ ਕਾਰ 'ਚ ਸਲੂਟ ਵੀ ਦਿੰਦਾ। ਜਦੋਂ ਇੱਕ-ਦੋ ਵਾਰ ਗੁਰਦੇਵ ਦੇ ਵੱਡੇ ਕਾਕੇ ਫ਼ਤਿਹ ਨੇ ਆਪਣੇ ਪਿਤਾ ਨੂੰ ਅਜਿਹਾ ਕਰਦਿਆਂ ਵੇਖਿਆ ਸੀ ਤਾਂ ਉਸ ਨੇ ਵੀ ਫੌਜੀ ਦੇ ਬੁੱਤ ਨੂੰ ਸਲੂਟ ਮਾਰਿਆ ਸੀ। ਗੁਰਦੇਵ ਨੇ ਬੜੇ ਫ਼ਖ਼ਰ ਨਾਲ ਕਿਹਾ ਸੀ, "ਵਾਹ ਬਈ ਫ਼ਤਿਹ, ਕਮਾਲ ਹੈ, ਸ਼ਾਬਾਸ਼।" ਕੁਝ ਅਜਿਹੀਆਂ ਸੋਚਾਂ ਸੋਚਦਾ ਉਹ ਸ਼ਹਿਰ ਦੇ ਪਹਿਲੇ ਚੌਂਕ ਕੋਲ ਪੁੱਜ ਗਿਆ।
ਚੌਂਕ ਲੰਘ ਕੇ ਉਸਨੇ ਕਾਰ ਇੱਕ ਸਾਈਡ ਖੜ੍ਹੀ ਕੀਤੀ ਅਤੇ ਆਪਣਾ ਮੋਬਾਈਲ ਕੱਢ ਕੇ ਨੰਬਰ ਡਾਇਲ ਕੀਤਾ। "ਹਾਂ ਜੀ ਬਾਈ ਜੀ, ਮੈਂ ਪੈਟਰੋਲ ਪੰਪ ਦੇ ਨੇੜੇ ਪਹੁੰਚਣ ਵਾਲਾ ਹਾਂ, ਤੁਸੀਂ ਕਿੱਥੇ ਕੁ ਖੜ੍ਹੇ ਹੋ?" "ਜੀ ਬੱਸ ਪੰਪ ਟੱਪ ਕੇ ਅੰਬ ਦੇ ਰੁੱਖ ਥੱਲੇ ਖੜ੍ਹੇ ਹਾਂ।" ਅੱਗੋਂ ਇੱਕ ਸਰਦਾਰ ਸਵਾਰੀ ਦੀ ਆਵਾਜ਼ ਸੀ। "ਅੱਛਾ ਜੀ, ਬੱਸ ਮੈਂ ਆ ਗਿਆ ਸਮਝੋ।" ਫ਼ੋਨ ਕੱਟ ਕੇ ਉਸਨੇ ਗੱਡੀ ਅਗਾਂਹ ਤੋਰ ਲਈ। ਜਿਸ ਦਿਨ ਤੋਂ ਉਸਨੇ ਇੱਕ ਵੱਡੀ ਕੰਪਨੀ 'ਚ ਗੱਡੀ ਲਗਾਈ ਸੀ, ਉਸਦਾ ਕੰਮ ਸੁਖਾਲਾ ਹੋ ਗਿਆ ਸੀ। ਟੈਕਸੀ ਸਟੈਂਡ 'ਚ ਗੱਡੀ ਖੜ੍ਹਾ ਕੇ ਸਵਾਰੀ ਮਿਲਣ ਦੀ ਉਡੀਕ ਕਰਨ ਨਾਲੋਂ ਉਸਨੂੰ ਇਹ ਕੰਮ ਠੀਕ ਲੱਗਾ। ਕੰਪਨੀ ਵੱਲੋਂ ਕੋਈ ਨਾ ਕੋਈ ਸਵਾਰੀ ਦੀ ਕਾਲ ਪੈਂਦੀ ਹੀ ਰਹਿੰਦੀ ਸੀ। ਕੰਮ ਵਧੀਆ ਰੁੜ੍ਹੀ ਜਾਂਦਾ ਸੀ। ਦੂਰ ਨੇੜੇ ਜਿੱਥੇ ਵੀ ਸਵਾਰੀ ਮਿਲਦੀ, ਉਹ ਨਾਂਹ ਨਹੀਂ ਸੀ ਕਰਦਾ। ਉਹ ਸੋਚਦਾ, ਹੋਰ ਆਪਾਂ ਕਿਹੜਾ ਹਲ ਵਾਹੁਣਾ, ਇਹੀ ਕੰਮ ਕਰਨਾ, ਨਾਲੇ ਸਮਾਜ ਸੇਵਾ, ਨਾਲੇ ਆਪਣਾ ਰੁਜ਼ਗਾਰ। ਸਮਾਜ ਸੇਵਾ ਸ਼ਬਦ ਉਸਦੇ ਦਿਮਾਗ਼ ਵਿੱਚ ਤਾਂ ਆ ਗਿਆ, ਫੇਰ ਉਹ ਸੋਚਣ ਲੱਗਾ, ਭਲਾ ਸਮਾਜ ਸੇਵਾ ਕਾਹਦੀ ਹੋਈ, ਪੈਸੇ ਲੈ ਕੇ ਸਵਾਰੀ ਨੂੰ ਬਿਠਾਉਂਦੇ ਹਾਂ। ਫਿਰ ਉਸ ਆਪੇ ਹੀ ਦਲੀਲ ਬਣਾਈ, ਚਲੋ ਰੋਜ਼ੀ-ਰੋਟੀ ਦੇ ਨਾਲ-ਨਾਲ ਸੇਵਾ ਵੀ ਹੋਈ ਜਾਂਦੀ ਹੈ। ਸਾਡੇ ਜ਼ਰੀਏ ਲੋਕਾਂ ਦਾ ਸੰਪਰਕ ਇੱਕ ਦੂਜੇ ਨਾਲ ਹੋਈ ਜਾਂਦਾ, ਉਹਨਾਂ ਦੇ ਕੰਮ-ਕਾਰ ਹੋਈ ਜਾਂਦੇ ਨੇ। ਖੁਸ਼ੀ-ਗ਼ਮੀ ਦੇ ਕੰਮਾਂ 'ਚ ਲੋਕ ਟੈਕਸੀ ਕਰਦੇ ਨੇ, ਕਈ ਧਾਰਮਿਕ ਸਥਾਨਾਂ 'ਤੇ ਮੱਥਾ ਟੇਕਣ ਜਾਂਦੇ ਨੇ, ਕਈ ਕੋਰਟ-ਕਚਹਿਰੀਆਂ 'ਚ ਜਾਂਦੇ ਨੇ ਤੇ ਕਈ ਘੁੰਮਣ-ਫਿਰਨ ਜਾਣ ਲਈ ਗੱਡੀ ਬੁੱਕ ਕਰਦੇ ਨੇ। ਕਈ ਵਾਰ ਕੋਈ ਮਰੀਜ਼ ਹਸਪਤਾਲ ਲੈ ਕੇ ਜਾਣਾ ਹੁੰਦਾ ਹੈ। ਬੱਸ, ਇਸ ਤਰ੍ਹਾਂ ਜੀਵਨ ਦਾ ਗੱਡਾ ਰੁੜ੍ਹਿਆ ਹੋਇਆ ਹੈ। ਕੋਈ ਵੀ ਕਾਰਜ ਜੋ ਅਸੀਂ ਲੋਕ-ਬਿਰਤੀ ਤਿਆਗ ਕੇ ਬਿਨਾਂ ਲੁੱਟ-ਖਸੁੱਟ ਤੋਂ ਮਨੁੱਖਤਾ ਦੀ ਭਲਾਈ ਲਈ ਕਰਦੇ ਹਾਂ, ਬੱਸ ਸਮਾਜ ਸੇਵਾ ਦਾ ਹੀ ਇੱਕ ਹਿੱਸਾ ਮੰਨ ਲਵੋ। ਗੁਰਦੇਵ ਨੇ ਪੈਟਰੋਲ ਪੰਪ ਕਰਾਸ ਕੀਤਾ ਤੇ ਆਪਣੇ ਸਾਹਮਣੇ ਰੁੱਖ ਥੱਲੇ ਕੋਈ ਸੱਠਾਂ ਕੁ ਸਾਲਾਂ ਦਾ ਸਰਦਾਰ, ਇੱਕ ਔਰਤ ਤੇ ਇੱਕ ਮੁਟਿਆਰ ਖੜ੍ਹੇ ਸਨ। ਉਸਨੇ ਗੱਡੀ ਫੁੱਟਪਾਥ ਦੇ ਨੇੜੇ ਲਗਾ ਲਈ ਤੇ ਸਤਿ ਸ੍ਰੀ ਅਕਾਲ ਬੁਲਾ ਗੱਡੀ 'ਚ ਬੈਠਣ ਦਾ ਇਸ਼ਾਰਾ ਕੀਤਾ।